On air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਫਿਰੋਜ਼ਪੁਰ ਦੇ ਨਾਲ ਜੁੜੀ ਹੋਈ ਹੈ, ਜਿੱਥੇ BKU Sidhupur ਦੇ ਵੱਲੋਂ ਪਿਛਲੇ ਡੇਢ ਮਹੀਨੇ ਤੋਂ ਲਗਾਤਾਰ ਧਰਨਾ ਜਾਰੀ ਸੀ ਤੇ ਇਹ ਧਰਨਾ ਬੀਤੀ ਰਾਤ ਮੌਤ ਬਣਨ ਲੱਗਿਆ ਸੀ। ਇੱਕ ਨੌਜਵਾਨ ਦੀ ਗੱਡੀ ਸਿੱਧੇ ਤੌਰ ਤੇ ਟਰੈਕਟਰ ਦੇ ਵਿੱਚ ਜਾ ਕੇ ਟਕਰਾਉਂਦੀ ਹੈ। ਹਾਲਾਂਕਿ ਜਿਹੜਾ ਨੌਜਵਾਨ ਹੈ ਉਹ ਹਾਦਸੇ ਦੇ ਵਿੱਚ ਬਾਲ-ਬਾਲ ਬਚ ਗਿਆ ਤੇ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਇਸ ਸਮੇਂ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਤੇ ਉੱਥੇ ਹੀ ਪੁਲਿਸ ਦੇ ਵੱਲੋਂ ਇਹ ਮਾਮਲੇ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਹਾਲਾਂਕਿ ਤਸਵੀਰਾਂ ਵੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਜਿਹੜੀ ਕਾਰ ਹੈ ਉਸਦੇ ਪਰਖੱਚੇ ਤੱਕ ਉੱਡ ਗਏ। ਵਧੇਰੇ ਜਾਣਕਾਰੀ ਲਈ ਸਾਡੇ ਗਰਾਊਂਡ ਜ਼ੀਰੋ ਤੋਂ ਰਿਪੋਰਟਰ ਬੌਬੀ ਖੁਰਾਨਾ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਜਾਣਾਂਗੇ ਇਸ ਸਾਰੇ ਮਸਲੇ ਦੇ ਬਾਰੇ। ਸੋ ਬੌਬੀ ਜੀ, ਸਭ ਤੋਂ ਪਹਿਲਾਂ on air ਤੇ ਸਵਾਗਤ ਹੈ ਤੇ ਜਾਣਨਾ ਚਾਹਾਂਗੇ ਕਿ ਬੀਤੀ ਰਾਤ ਕਿੰਨੇ ਕੁ ਵਜੇ ਇਹ ਹਾਦਸਾ ਵਾਪਰਿਆ ਤੇ ਨੌਜਵਾਨ ਦੀ ਇਸ ਸਮੇਂ ਹਾਲਤ ਕਿਵੇਂ ਹੈ?
ਬਿਲਕੁਲ ਜੀ, ਇਹ ਕੱਲ 8-9 ਵਜੇ ਦੇ ਕਰੀਬ ਜਿਹੜਾ ਇਹ ਹਾਦਸਾ ਹੋਇਆ। ਇਹ ਟਰੈਕਟਰ ਦੇ ਨਾਲ ਜਿਹੜੀ ਕਾਰ, ਜਿਹੜੀ ਸਵਿਫਟ ਡਿਜ਼ਾਇਰ ਜਿਹੜੀ ਉਹ ਵੱਜੀ ਹੈ। ਲੇਕਿਨ ਗੱਲ ਕਰੀਏ ਉੱਥੇ ਮੰਗਾਂ ਜਿਹੜੀਆਂ ਕਿਸਾਨਾਂ ਤੋਂ, ਡੇਢ ਮਹੀਨੇ ਤੋਂ ਕਿਸਾਨ ਜਿਹੜੇ ਉੱਥੇ ਮੰਗਾਂ ਤੇ ਬੈਠੇ ਸੀ, ਐਮਐਲਏ ਦੇ ਖਿਲਾਫ ਜਿਹੜਾ ਉਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਜੀ।
ਜੀ। ਸੋ ਬੌਬੀ ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਕਿਸਾਨਾਂ ਦੇ ਵੱਲੋਂ ਧਰਨਾ ਲਗਾਇਆ ਜਾ ਰਿਹਾ, ਕਿ ਪ੍ਰਸ਼ਾਸਨ ਦੇ ਵੱਲੋਂ ਕੀ ਉੱਥੇ ਕੋਈ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ ਜਾਂ ਇਹ ਹਾਦਸਾ ਅਚਨਚੇਤ ਵਾਪਰਿਆ?
ਬਿਲਕੁਲ ਜੀ, ਇਹ ਕਿਸਾਨਾਂ ਵੱਲੋਂ ਜਿਹੜੇ ਧਰਨਾ ਲਗਾਇਆ ਗਿਆ, ਇਹ ਜਿਹੜਾ ਐਮਐਲਏ ਦੇ ਖਿਲਾਫ ਲਗਾਇਆ ਗਿਆ ਤੇ ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਇੰਤਜ਼ਾਮ ਨਹੀਂ ਕੀਤੇ ਗਏ। ਲਗਾਤਾਰ ਜਿਹੜੇ ਕਿਸਾਨ ਨੇ ਉਹ ਕਦੀ ਆਪਣਾ ਧਰਨਾ ਦੂਜੇ ਪਾਸੇ ਵੀ ਲਾ ਦਿੰਦੇ ਨੇ, ਬੰਦ ਕਰ ਦਿੰਦੇ ਨੇ ਰਾਹ। 2-3 ਦਿਨ ਤੋਂ ਲਗਾਤਾਰ ਰਾਹ ਬੰਦ ਵੀ ਕੀਤਾ ਗਿਆ। ਪਿੱਛੇ ਜੇ 2-3 ਦਿਨ ਪਹਿਲਾਂ ਇੱਕ ਕਿਸਾਨ ਦੀ ਮੌਤ ਵੀ ਹੋਈ ਹੈ ਜੀ।
ਜੀ, ਜੇਕਰ ਗੱਲ ਕੀਤੀ ਜਾਵੇ ਇਹ ਹਾਦਸੇ ਨੂੰ ਲੈ ਕੇ ਤਾਂ ਪੁਲਿਸ ਦਾ ਕੀ ਕਹਿਣਾ ਹੈ? ਅਜੇ ਨੌਜਵਾਨ ਦੀ ਹਾਲਤ ਕਿਵੇਂ ਹੈ? ਹਸਪਤਾਲ ਦੇ ਵਿੱਚ ਦਾਖਲ ਹੈ ਜਾਂ ਹਸਪਤਾਲ ਤੋਂ ਘਰ ਭੇਜ ਦਿੱਤਾ ਗਿਆ?
ਬਿਲਕੁਲ ਜੀ, ਸਰਕਾਰੀ ਸਿਵਲ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ, ਜੀਰੇ ਇਲਾਜ ਹੈ, ਉਹ ਕਾਰਵਾਈ ਕਰ ਰਹੇ ਨੇ ਜੀ।
ਪੁਲਿਸ ਦੇ ਵੱਲੋਂ ਕੋਈ FIR ਕੀਤੀ ਗਈ ਹੈ? ਜਿਸ ਟਰੈਕਟਰ ਦੇ ਵਿੱਚ ਇਹ ਗੱਡੀ ਟਕਰਾਈ ਹੈ ਜਾ ਕੇ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਈ ਹੈ ਜਾਂ ਕਿਸਾਨਾਂ ਦਾ ਜਿਹੜਾ ਡਰ ਹੈ ਉਹ ਪੁਲਿਸ ਤੰਤਰ ਦੇ ਉੱਤੇ ਵੀ ਭਾਰੂ ਹੈ?
ਬਿਲਕੁਲ ਜੀ, ਜਾਂਚ 'ਚ ਜਿਹੜੀ ਪੁਲਿਸ ਲੱਗੀ ਹੋਈ ਹੈ ਜੀ।
ਇਸ ਸੰਬੰਧ ਦੇ ਵਿੱਚ ਕਿਸਾਨਾਂ ਦਾ ਕੀ ਕਹਿਣਾ ਹੈ? ਹਾਲਾਂਕਿ ਜੇ ਮੌਕੇ ਤੇ ਜਿਹੜੇ ਲੋਕ ਨੇ ਉਹਨਾਂ ਨੂੰ ਕਿੰਨੇ ਕੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜਿਹੜੇ ਟਰੈਕਟਰ ਟਰਾਲੀਆਂ ਰੋਡ ਤੇ ਖੜੇ ਨੇ ਉਹਨਾਂ ਨੂੰ ਲੈ ਕੇ ਰਾਹਗੀਰਾਂ ਦਾ ਕੀ ਕਹਿਣਾ ਹੈ, ਉਸ ਨੂੰ ਲੈ ਕੇ ਪੁਲਿਸ ਤੰਤਰ ਦਾ ਕੀ ਕਹਿਣਾ ਹੈ, ਡਿਪਟੀ ਕਮਿਸ਼ਨਰ ਦਾ ਕੀ ਕਹਿਣਾ ਹੈ, ਇਸ ਸੰਬੰਧ ਦੇ ਵਿੱਚ ਕੋਈ ਜਾਣਕਾਰੀ ਸਾਹਮਣੇ ਆਈ ਹੈ?
ਬਿਲਕੁਲ ਜੀ, ਲੋਕਾਂ ਦਾ ਜਿਹੜਾ ਇੱਥੇ ਗੁੱਸਾ ਬਹੁਤ ਜ਼ਿਆਦਾ ਪੈ ਰਿਹਾ, ਲੋਕ ਵੀ ਪਰੇਸ਼ਾਨ। ਜਿਹੜੇ ਆਮ ਜਿਹੜੇ ਸਕੂਲ ਜਦੋਂ ਕਾਲਜ ਜਦੋਂ ਛੁੱਟੀ ਹੁੰਦੀ ਹੈ, ਸਕੂਲ 8-9 ਸਕੂਲ ਜਿਹੜੇ ਲੱਗਦੇ ਨਾਲ, ਉਹਨਾਂ ਨੂੰ ਲੈ ਕੇ ਲੋਕਾਂ ਦਾ ਵੀ ਗੁੱਸਾ ਹੈ। ਲੋਕ ਇਹ ਗੱਲ ਕਹਿੰਦੇ ਨੇ ਲੈ ਵੀ ਕਿਸਾਨਾਂ ਨੇ ਜੇ ਕੋਈ ਧਰਨਾ ਲਾਣਾ ਜਾਂ ਡੀਸੀ ਦਫ਼ਤਰ ਜਾ ਕੇ ਅੰਦਰ ਲਾਓ ਤੇ ਜਾਂ ਅਗਲੇ ਭਗਵੰਤ ਮਾਨ ਦੀ ਕੋਠੀ ਲਾਓ ਜਾ ਕੇ, ਕਿਤੇ ਲਾਓ, ਪਰ ਲੋਕਾਂ ਨੂੰ, ਆਮ ਪਬਲਿਕ ਨੂੰ ਕਿਉਂ ਸਤਾ ਰਹੇ ਜੇ ਜੀ?
ਜੀ ਬੌਬੀ ਜੀ, ਸਾਡੇ ਨਾਲ ਜੁੜਨ ਦੇ ਲਈ ਬਹੁਤ-ਬਹੁਤ ਧੰਨਵਾਦ। ਸੋ ਗਰਾਊਂਡ ਜ਼ੀਰੋ ਤੋਂ ਸਿੱਧੇ ਤੌਰ ਤੇ ਜਿਹੜੇ ਸਾਡੇ ਰਿਪੋਰਟਰ ਸਨ ਬੌਬੀ ਖੁਰਾਨਾ, ਉਹਨਾਂ ਦੇ ਵੱਲੋਂ ਵੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਰਾਹਗੀਰ ਕਿਸਾਨਾਂ ਦੇ ਵੱਲੋਂ ਜਿਸ ਤਰ੍ਹਾਂ ਧਰਨਾ ਲਗਾਇਆ ਗਿਆ ਉਸ ਤੋਂ ਪਰੇਸ਼ਾਨ ਨੇ ਤੇ ਦੂਜੀ ਜਿਹੜੀ ਸਭ ਤੋਂ ਵੱਡੀ ਮੁਸ਼ਕਲ ਹੈ, ਮੁਸ਼ੱਕਤ ਹੈ, ਉਹ ਬਣੀ ਹੋਈ ਹੈ ਪ੍ਰਸ਼ਾਸਨ ਦੇ ਵੱਲੋਂ ਕੋਈ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਕੋਈ ਇੰਤਜ਼ਾਮ ਨਾ ਕਰਨਾ। ਹਾਲਾਂਕਿ ਸਿੱਧੇ ਤੌਰ ਤੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਗਿਆ ਕਿਸਾਨਾਂ ਦੇ ਵੱਲੋਂ ਕਿ ਜਿਹੜੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਜਾਣ, ਪਰੰਤੂ ਪੁਲਿਸ ਤੰਤਰ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੇ ਸੁਰੱਖਿਆ ਨੂੰ ਲੈ ਕੇ ਇੰਤਜ਼ਾਮ ਨਹੀਂ ਕੀਤੇ ਗਏ। ਪਿਛਲੇ ਕਰੀਬ 1.5 ਮਹੀਨੇ ਤੋਂ ਇਸ ਥਾਂ ਦੇ ਉੱਤੇ ਇਹ ਜਿਹੜਾ ਧਰਨਾ ਲਗਾਇਆ ਗਿਆ ਡੀਪੀ ਕੰਪਲੈਕਸ ਦੇ ਸਾਹਮਣੇ, ਕਿਸਾਨਾਂ ਦੇ ਵੱਲੋਂ ਕਿਸਾਨੀ ਮੰਗਾਂ ਨੂੰ ਲੈ ਕੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਜਾ ਰਿਹਾ। ਹਾਲਾਂਕਿ ਇਹ ਜਿਹੜਾ ਪ੍ਰਦਰਸ਼ਨ ਸੀ ਇਹ ਮੌਤ ਦਾ ਕਾਰਨ ਬਣਨ ਲੱਗਿਆ ਸੀ। ਇੱਕ ਨੌਜਵਾਨ ਦੀ ਗੱਡੀ ਜਿਸ ਤਰੀਕੇ ਦੇ ਨਾਲ ਸਿੱਧੀ ਜਾ ਕੇ ਟਰੈਕਟਰ ਦੇ ਵਿੱਚ ਟਕਰਾਉਂਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ। ਨੌਜਵਾਨ ਦੀ ਹਾਲਤ ਇਸ ਸਮੇਂ ਸਥਿਰ ਦੱਸੀ ਜਾ ਰਹੀ ਹੈ ਤੇ ਸਭ ਤੋਂ ਵੱਡਾ ਸਵਾਲ ਪੁਲਿਸ ਤੰਤਰ ਤੇ ਵੀ ਖੜਾ ਹੋ ਰਿਹਾ ਕਿ ਉਹਨਾਂ ਦੇ ਵੱਲੋਂ ਕੀ ਕੀਤਾ ਜਾ ਰਿਹਾ, ਸੁਰੱਖਿਆ ਪ੍ਰਬੰਧ ਕਿੱਥੇ ਨੇ।